ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ, ਤੇ ਦੱਸਦੇ ਆ ਤੁਹਾਨੂੰ ਫਰੂਟਾਂ ਦੇ ਰੇਟ। ਤੇ ਜਿਹੜਾ ਆਹ ਵਾ ਜੀ ਦਸਹਿਰੀ ਅੰਬ, ਵਧੀਆ ਕੁਆਲਿਟੀ ਵਾਲਾ ਮੋਟਾ ਜਿਹੜਾ ਵਾ, ਇਹ ਵਿਕਦਾ ਪਿਆ ਜੀ ਸਤਾਈ ਅਠਾਈ ਰੁਪਈਏ। ਤੇ ਮਸੰਮੀ ਸਾਢੇ ਪੰਜ ਸੌ ਛੇ ਸੌ ਦਾ ਦਸ ਕਿਲੋ ਦਾ ਲਿਫਾਫਾ ਜੀ। ਤੇ ਆਹ ਜਿਹੜਾ ਨਿੱਕਾ ਸੇਬ ਆ, ਇਹ ਦੋ ਸੌ ਰੁਪਈਏ ਡੱਬਾ, ਨਿੱਕਾ ਸੇਬ ਦਾ ਦੋ ਸੌ ਰੁਪਈਏ ਡੱਬਾ। ਤੇ ਗੱਬੂ ਗੋਸ਼ਾ ਜਿਹੜਾ ਵਾ, ਇਹ ਚਾਲੀ ਪੰਤਾਲੀ ਰੁਪਈਏ ਜੀ, ਚਾਲੀ ਪੰਤਾਲੀ ਰੁਪਈਏ ਕਿਲੋ ਗੱਬੂ ਗੋਸ਼ੇ ਦਾ ਰੇਟ। ਤੇ ਜਿਹੜਾ ਆਲੂ ਬੁਖਾਰਾ ਜੀ, ਆਲੂ ਬੁਖਾਰਾ ਵੀ ਇਹੀ ਰੇਟ ਆ, ਚਾਲੀ ਪੰਤਾਲੀ ਰੁਪਈਏ। ਤੁਸੀਂ ਦੇਖ ਹੀ ਸਕਦੇ ਆ, ਸੱਤ ਅੱਠ ਕਿਲੋ ਦੀ ਕਰੇਟੀ ਹੋਊਗੀ, ਚਾਲੀ ਪੰਤਾਲੀ ਰੁਪਈਏ। ਤੇ ਆਹ ਵਾਲਾ ਸੇਬ ਬਾਈ ਚਾਲੀ ਪੰਜਾਹ, ਆਹ ਵਾਲਾ ਸੇਬ ਵੀ ਚਾਲੀ ਪੰਜਾਹ ਰੁਪਈਏ ਕਿਲੋ। ਤੇ ਇਹਦੀ ਪੇਟੀ ਮਿਲੂਗੀ ਦਸ ਪੰਦਰਾਂ ਕਿਲੋ ਦੀ, ਚਾਲੀ ਪੰਜਾਹ ਰੁਪਈਏ ਕਿਲੋ। ਤੇ ਜਿਹੜਾ ਆ ਮਤੀਰਾ ਵਾ, ਦਿੱਲੀ ਵਾਲਾ ਮਤੀਰਾ, ਇਹ ਵਿਕਦਾ ਪਿਆ ਜੀ ਪੰਤਾਲੀ ਕੁ ਰੁਪਈਏ ਕਿਲੋ। ਤੇ ਕੀ ਰੇਟ ਆ ਜੀ ਇਹਦਾ? ਆਹ ਅੰਗੂਰ ਆ ਜੀ, ਤਿੰਨ ਸੌ ਪੇਟੀ ਪੰਜ ਕਿਲੋ ਦੀ, ਚਾਰ ਚਾਰ ਕਿਲੋ ਦੀ ਪੇਟੀ ਹੈ ਜੀ ਤਿੰਨ ਸੌ ਰੁਪਈਏ ਦੀ ਨਾਰਾਂ ਦੀ, ਆ ਸੌਰੀ ਅੰਗੂਰਾਂ ਦੀ, ਚਾਰ ਸੌ ਰੁਪਈਏ ਦੀ ਪੇਟੀ ਅੰਗੂਰਾਂ ਦੀ। ਤੇ ਦੱਸਦੇ ਆ ਤੁਹਾਨੂੰ ਅਨਾਰ ਦਾ ਵੀ ਰੇਟ। ਰਾਣੀ ਵਿਕੀ ਹੈ ਜੀ, ਰਾਣੀ ਸੱਤਰ ਪਝੱਤਰ ਰੁਪਈਏ ਪੀਸ, ਰਾਣੀ ਦਾ ਸੱਤਰ ਪਝੱਤਰ ਰੁਪਈਏ ਪੀਸ। ਤੇ ਡਰੈਗਨ ਵਿਕਿਆ ਜੀ ਸੱਠ ਪੈਂਹਠ ਰੁਪਈਏ, ਸੱਤਰ ਰੁਪਈਏ ਤੱਕ ਵਿਕਿਆ ਜੀ ਡਰੈਗਨ। ਤੇ ਜਿਹੜਾ ਨਾਰ ਵਾ ਜੀ, ਨਾਰ ਵਿਕਿਆ ਜੀ ਸਾਢੇ ਸੋਲਾਂ ਸੌ ਦੀ ਪੇਟੀ, ਨਾਰਾਂ ਦੀ ਸਾਢੇ ਸੋਲਾਂ ਸੌ ਦੀ ਪੇਟੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ। ਧੰਨਵਾਦ ਜੀ।